ਕੰਮ ਦੋ ਪੁੱਛਣਾ ਓ, ਕੰਮ ਸਾਰਾ ਠੱਪ ਹੋ ਗਿਆ। ਜੇ ਕਿਰਪਾ ਹੋ ਜੇ ਖੁੱਲੇ ਜਾਵੇ। ਫਾਂਸੀ ਕਿਹਨੇ ਲੈ ਲਈ ਦੀ? ਤੁਹਾਡੇ ਫਾਂਸੀ ਕਿਹਨੇ ਲੈ ਲਈ ਦੀ? ਤੁਹਾਡੇ ਨਾਲ ਲੈ ਲਏ ਹੋਣਾ, ਤੁਹਾਡੇ ਲਵੇ ਹੋਵੇ, ਫਾਂਸੀ ਕਿਹਨੇ ਲੈ ਲਈ ਦੀ?
ਸਾਜੀਆਂ ਨੂੰ ਪਾਣੀ ਪਿਲਾ ਦਿਓ ਭਾਈ।
ਤੇਰੀ ਭਰਜਾਈ ਤੀ, ਇਹਦੇ ਉੱਪਰ ਲੰਮ ਕੇ ਆਉਂਦਾ ਤਾਂ ਹੀ ਪੁੱਛਿਆ ਵੀ ਫਾਂਸੀ ਕਿਹਨੇ ਲੈ ਲਈ ਤੀ। ਤੁਹਾਡੀ ਭਰਜਾਈ ਤੀ ਜਿਹੜੀ ਫਾਂਸੀ ਲੈ ਲਈ ਤੀ। ਚੱਲ ਬਾਬਾ ਓਏ।
ਹੋ ਲਾ ਲੀਆਂ ਫਕੀਰਾ ਮੈਂ ਤਾਂ ਤੇਰੇ ਨਾਲ ਅੱਖੀਆਂ,
ਲਾ ਲਿਆ ਫਕੀਰਾ ਮੈਂ ਤਾਂ ਤੇਰੇ ਨਾਲ ਅੱਖੀਆਂ,
ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ,
ਸਾਂਭ ਕੇ ਕਿਤਾਬਾਂ ਬਾਕੀ ਇੱਕ ਪਾਸੇ ਰੱਖੀਆਂ।
ਤੇਰੀ ਸਾਰ ਦਾ ਫਕੀਰਾ ਵੇ ਮੈਂ ਜਾਣਾ ਜਾਣਾ,
ਸਾਨੂੰ ਵੀ ਚੜਾ ਦੇ ਕੋਈ ਰੰਗ ਰੰਗ।
ਆ ਕਲਾ ਕੱਢਦੀ ਇਹਨੂੰ। ਤੇਰੀ ਸਕੀ ਭਰਜਾਈ ਦੀ ਇਹ ਕਹਿੰਦੀ ਮੈਂ ਫਾਂਸੀ ਲੈ ਲਈ ਤੀ, ਸਾਰਾ ਕੰਮ ਠੱਪ ਹੋ ਗਿਆ। ਬਾਥਰੂਮ ਬੰਦ ਕਿਹਦਾ ਹੋ ਗਿਆ ਦੀ ਉਹ ਫਕਰਾ? ਤੇਰਾ ਹੋ ਗਿਆ ਦੀ। ਚੱਲ ਬਾਬਾ ਓਏ।
ਉਹ ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ, ਜਿਵੇਂ ਰੰਗਿਆ ਭਗਵਾਨ ਵਾਲਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ, ਜਿਵੇਂ ਰੰਗਿਆ ਏ ਭਗਵਾਨ ਵਾਲਾ।
ਆਈ ਭੇਜ ਦਈਏ ਕਿ ਸਿਰ ਬੁਲਾ ਦਈਏ? ਆਈ ਭੇਜ ਦਈਏ ਕਿ ਸਿਰ ਬੁਲਾ ਦਈਏ? ਆਈ ਭੇਜ ਦਈਏ। ਚਲੋ ਫਕਰਾ ਦੇਖ ਤਮਾਸ਼ਾ ਕਿਵੇਂ ਭਾਦਾ।
ਉਹ ਧੌਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ,
ਰਸਤਾ ਛੱਡ ਦਿਆ ਕਰੋ ਭਾਈ ਵਿੱਚੋਂ।
ਹੁਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ,
ਉਹ ਰੁੱਸ ਕੇ ਨਾ ਬਹਿ ਜੀ ਮੈਨੂੰ ਦਿੰਦਾ ਤੂੰ ਦਲੇਰੀਆਂ,
ਰੁੱਸ ਕੇ ਨਾ ਬੈਠੀ ਜਿਵੇਂ ਦਿੰਦਾ ਤੂੰ ਦਲੇਰੀਆਂ।
ਤੇਰਾ ਮੁਗਲਿਆ ਬਾਲ ਨਿਆਣਾ ਨਿਆਣਾ, ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ, ਜਿਵੇਂ ਰੰਗਿਆ ਭਗਵਾਨ ਵਾਲਾ।
ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ, ਜਿਵੇਂ ਰੰਗਿਆ ਏ ਭਗਵਾਨ ਵਾਲਾ।
ਇੱਕ ਮੇਕਅਪ, ਇੱਕ ਸੈਂਡਲ ਲਿਆ ਕੇ ਉਹਨਾਂ ਦੇ ਸਲਾਮੀ ਕਰਾ ਦੇ, ਸਲਾਮੀ ਕਰਾ ਦੇ, ਖੋਜ ਕੇ ਸਲਾਮੀ ਕਰਾ ਦੇ।
ਨਹੀਂ ਹੋਈ ਲਵੇ ਤੇ ਉਹਦੇ ਲਵੇ ਹੋ
ਇੱਕ ਸੈਂਡਲ, ਇੱਕ ਮੇਕਅਪ ਦਾ ਸਮਾਨ ਲਿਆ ਕੇ ਸੱਤ ਗੇਨਾ ਚਹਾ ਕੇ ਆਪਦੇ ਉੱਪਰ ਦੀ ਰੜੇ ਮੈਦਾਨ ਜੇ ਧਰ ਦਿਓ ਕਿ ਸਾਡਾ ਪੈਂਡਾ ਸਾਡਾ ਲੈ ਫੜਾ ਤੂੰ ਆਪਦਾ ਲੁਫਾ, ਤੁਹਾਡੇ ਮੁੜ ਕੇ ਨਹੀਂ ਆਊਗੀ, ਕੰਮ ਠੀਕ ਹੋ ਜਾਊਗਾ ਫਕਰਾ। ਆਹੀ ਚੱਕਰਾ। ਜਲਦੀ ਫਕਰਾ।
ਹੋ ਲਾ ਦੇ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਲਾ ਦਿਆਂ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ।
ਬੀੜੀ ਬੀੜੀਆਂ ਕੌਣ ਪੀਂਦਾ ਸੀ?
ਹਲੇ ਹਲੇ
ਤੇਰੇ ਮੰਡਲ ਤਾਂ ਨਹੀਂ ਆਪਦੇ ਆਪੇ ਉੱਡ ਜਾਂਦੇ ਤੇ ਹੈ ਟੇਕ ਮੱਥਾ ਉਹ ਫਕਰਾ। ਚੱਲੀ ਬਾਬਾ।
ਹੋ ਲਾ ਦੇ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਲਾ ਦਿਆਂ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਸ਼ੇਰਾਂ ਦੀਆਂ ਪਾਉਣਾ ਮੈਂ ਗੁੱਜੀਆਂ ਨਾ ਰਹਿੰਦੀਆਂ,
ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਜੀਆਂ ਨਾ ਰਹਿੰਦੀਆਂ।
ਤੇਰੀ ਸਾਰ ਨਾ ਫਕੀਰਾ ਵੇ ਮੈਂ ਜਾਣਾ ਜਾਣਾ, ਸਾਨੂੰ ਵੀ ਚੜਾ ਦੇ ਕੋਈ ਰੰਗ ਵੱਖਰਾ ਵੇ, ਜਿਵੇਂ ਰੰਗਿਆ ਭਗਵਾਨ ਦਾ।
ਪਾਣੀ ਪਿਲਾ ਦੇ।
ਘਰ 'ਚ ਨੌ ਹੋਵੇ ਬਿੱਟੂ, ਘਰ 'ਚ ਨੌ ਹੋਵੇ ਬਿੱਟੂ, ਘਰ ਉੱਪਰ ਦੀ ਕਣ ਪਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨੌ ਹੋਵੇ ਬਿੱਟੂ, ਕਣ ਪਏ ਹੋਣਾ। ਲੈ ਸਲਾਮੀ ਕਰ ਲਾ ਫਕਰਾ, ਸਲਾਮੀ ਕਰ ਲਾ, ਸਲਾਮੀ ਲੈ ਲੈ।
ਪਾਣੀ ਪੀਓਗੇ ਸੁੱਖੇ?
ਘਰ 'ਚ ਨੌ ਹੋਵੇ ਬਿੱਟੂ। ਕਿੱਥੋਂ ਆਇਆ ਫਕਰਾ?
ਕੋਈ ਨਾ ਫਕਰਾ ਬਾਜ ਪਊਗੀ, ਕੁਛ ਮਰਜ਼ੀ ਦਾਦੇ ਪੋਤੇ ਪੁੱਛ ਕੇ ਵਗ ਜੀ। ਬਹਿ ਜਾ, ਜੋ ਮਰਜ਼ੀ ਪੁੱਛ ਲਈ।
ਬਹਿ ਜਾਓ ਵੀਰੇ, ਕੋਈ ਨਹੀਂ, ਜਦੋਂ ਬਾਣ ਜਦੋਂ ਬਾਜ ਵੱਜ ਗਈ ਉਦੋਂ ਆ ਜਿਓ।
ਬਿੱਟੂ ਕਿਹਦਾ ਨਾਮ ਆ ਮਾਤਾ? ਕਿੱਥੋਂ ਆਇਆ ਮਾਤਾ? ਮਲੇਰਕੋਟਲੇ ਤੋਂ ਆਇਆ। ਚੱਲੀ ਬਾਬਾ।
ਹੁਣ ਭਗਵੇਂ ਝੂਲ ਰਹੇ ਨਾਥ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਹੁਣ ਭਗਵੇਂ ਝੂਲ ਰਹੇ ਨਾਥ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਹੁਣ ਭਗਵੇਂ ਝੂਲ ਰਹੇ ਨਾਥ ਤੇਰੇ ਦਰ ਤੇ, ਸਾਧ ਤੇਰੇ ਦਰ ਤੇ।
ਭੱਜ। ਮਾਤਾ ਤੁਸੀਂ ਕਿੱਥੋਂ ਆਏ ਹੋ? ਤੁਹਾਡੇ ਬਿੱਟੂ ਕੌਣ ਆ? ਤੁਹਾਡੇ ਬਿੱਟੂ ਕੌਣ ਆ? ਤੁਹਾਡਾ ਭਾਣਜਾ ਕਿੱਥੋਂ ਆਇਆ ਮਾਤਾ? ਤੁਸੀਂ ਕਿੱਥੋਂ ਆਏ ਮਾਤਾ? ਲੈ ਮਾਤਾ ਘਰ ਦੇਖਾਂਗੇ, ਫਿਰ ਨਿਸ਼ਾਨੀ ਦੇਵਾਂਗੇ। ਚੱਲੀ ਬਾਬਾ ਓਏ।
ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਭਗਵੇਂ
ਅਕਲਾ ਜਿਨ੍ਹਾਂ ਦੇ ਬਾਵਾਸੀਰ ਹੋ ਗਿਆ ਹੋਵੇ ਉਹਨਾਂ ਦੀ ਪੁੱਛਿਆ ਹੋਵੇ। ਤੁਹਾਨੂੰ ਹੋ ਗਿਆ, ਬਾਕੀ ਬਹਿ ਜਾਓ ਭਾਈ। ਮਾਤਾ ਕੰਮ ਤਿੰਨ ਪੁੱਛਣ ਆਈਆਂ, ਮੁੰਡੇ ਦੇ ਉੱਪਰ ਦੀ ਗਣ ਪਾਏ ਨੇ। ਇੱਕ ਦੋ ਤਿੰਨ ਚਾਰ ਪੰਜ ਸੀ। ਜੇ ਕਿਰਪਾ ਹੀ ਹੋ ਜੇ ਠੀਕ ਹੈ ਹੋ ਜੇ ਕੰਮ ਮਾਤਾ, ਮੁੰਡੇ ਦਾ ਕੰਮ ਠੀਕ ਹੈ ਹੋ ਜੇ ਮਾਤਾ। ਤਿੰਨ ਸੋਚ ਕੇ ਆਈਆਂ, ਦੋ ਗੁਪਤੀ ਕੰਮ ਨੇ, ਇੱਕ ਮੁੰਡੇ ਦੇ ਵਾਸਤੇ ਆਈਆਂ। ਜੇ ਹੈ ਮਾਤਾ, ਜੇ ਕਿਰਪਾ ਹੀ ਹੋ ਜੇ ਚੱਲਣ ਲੱਗ, ਜੇ ਚੱਲਣੇ ਲੱਗ ਜੇ ਮਾਤਾ, ਸੰਗਤ ਨੂੰ ਮਿੱਠੇ ਜੇ ਰਸਗੁੱਲੇ ਵੰਡ ਦੇਂਗੇ ਮਾਤਾ।
ਉੱਪਰ ਬੈਠੇ ਨੇ ਐਲਡੀ ਬੋਰਡ ਤੋਂ ਥੱਲੇ ਹੋ ਜਾਓ ਭਾਈ ਸਾਰੇ। ਮਨੀ
ਕਹਿ ਬਾਬੇ ਰਸਗੁੱਲੇ ਵੰਡ ਕੇ ਜਾਊਂ, ਤੇਰੀ ਚਾਦਰ ਚਾੜ ਕੇ ਜਾਊਂ। ਲੈ ਮਾਤਾ ਕਿਰਪਾ ਹੋ ਜੋ, ਟੇਕ ਮਾਤਾ ਮੱਥਾ। ਚੱਲੀ ਬਾਬਾ।
ਸਾਧ ਤੇਰੇ ਦਰਸ਼ਨ ਨੂੰ ਮਨ ਮੇਰਾ ਤੜਪੇ, ਮਨ ਮੇਰਾ ਤੜਪੇ।
ਐਲਡੀ ਬੋਰਡ ਤੋਂ ਥੱਲੇ ਹੋ ਜਾ ਕਰੋ ਭਾਈ ਸਾਰੇ।
ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ। ਹੁਣ ਭਗਵੇਂ ਝੂਲ ਰਹੇ।
ਘਰ ਵਿੱਚ ਨਾ ਹੋਵੇ ਜੰਟਾ, ਘਰ 'ਚ ਨਾ ਹੋਵੇ ਜੰਟਾ, ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਘਰ ਵਿੱਚ ਨਾ ਹੋਵੇ ਜੰਟਾ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਜੰਟਾ ਕਿਹਦਾ ਨਵਾਂ ਫਕਰਾ? ਕਿੱਥੋਂ ਆਇਆ ਫਕਰਾ? ਬਾਗੇ ਪੁਰਾਣੇ ਕੋਲੋਂ ਆਇਆ। ਸੋਡੇ ਜੰਟਾ ਕੌਣ ਆ ਫਕਰਾ? ਜਿਹਦੇ ਪੈਸੇ ਦਬ ਗਏ ਹੁਣ ਉਹਨਾਂ ਦੀ ਪੁੱਛਿਆ ਹੋਵੇ। ਤੁਹਾਡੇ ਦਬ ਗਏ ਫਕਰਾ, ਬਾਕੀ ਬਹਿ ਜਾਓ। ਚੱਲੇ ਬਾਬਾ।
ਸਾਧ ਤੇਰੇ ਦਰਸ਼ਨ ਨੂੰ ਮਨ ਮੇਰਾ ਤੜਪੇ, ਮਨ ਮੇਰਾ ਤੜਪੇ। ਹੁਣ ਭਗਵੇਂ ਝੂਲ ਰਹੇ ਸਾਧ ਤੇਰੇ ਦਰ ਤੇ, ਸਾਧ ਤੇਰੇ ਦਰ ਤੇ।
ਜੰਟਾ ਕਿਹਦਾ ਨਵਾਂ ਫਕਰਾ? ਪੈਸੇ ਕਿਹਦੇ ਫਸ ਗਏ ਹੈ ਫਕਰਾ? ਜੇ ਕਿਰਪਾ ਹੋ ਜੇ ਨਿਕਲੇ ਜਾਵੇ ਫਕਰਾ। ਜੰਟਾ ਕਿਹਦਾ ਨਾਂ ਤੀ? ਸੋਡਾ ਨਾਂ ਤੀ। ਜੇ ਕਿਰਪਾ ਹੋ ਜੇ ਪੈਸੇ ਨਿਕਲੇ ਜਾਣ ਫਕਰਾ, ਦੋ ਗੱਟੇ ਗੁੜ ਦੇ ਗਊਆਂ ਨੂੰ ਦਾਨ ਕਰਿਆਉਂਗੇ ਫਕਰਾ। ਚੱਲ ਫਕਰਾ ਦਿੰਦੇ।
ਕੰਨੀ ਮੁੰਦਰਾ ਬਾਵਲਾ ਵੇ ਲੈਣ ਹਲਾਰੇ, ਲੈਣ ਹਲਾਰੇ। ਕੰਨੀ ਮੁੰਦਰਾ ਬਾਵਲਾ ਵੇ ਲੈਣ ਹਲਾਰੇ, ਲੈਣ ਹਲਾਰੇ।
ਪਿਆਰੇ ਵੇ, ਤੇਰੇ ਲੱਗਦੇ ਬੋਲ ਪਿਆਰੇ,
ਪਿਆਰੇ ਤੇਰੇ ਲੱਗਦੇ ਬੋਲ ਪਿਆਰੇ,
ਤੇਰੇ ਦਰਸ਼ਨ ਨੂੰ ਮਨ ਮੇਰਾ ਤੜਪੇ, ਮਨ ਮੇਰਾ ਤੜਪੇ।
ਹੁਣ ਭਗਵੇਂ ਝੂਲ ਰਹੇ ਨਾਥ ਤੇਰੇ ਦਰ ਤੇ, ਨਾਥ ਤੇਰੇ ਦਰ ਤੇ, ਦਰ ਤੇ।
ਜਾਂ ਕਿਰਪਾ ਹੋ ਜੂਗੀ ਉਹ ਫਕਰਾ, ਜਾਂ ਕੰਮ ਫਤਿਹ ਹੋ ਜੂ।